ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈਡ ਦਿਖਾਵਾਂਗੇ, ਤਾਜੀ ਸੂਈ ਵੀ, ਜਿਹਦੇ ਪਿੱਛੇ ਬੱਚੀ ਆ, ਜੇਰ ਇਹਦੀ ਬੱਠਲ ਦਾ ਬੱਠਲ ਸਾਰੀ A to Z ਬਾਹਰ ਆ। ਧਾਰਾਂ ਮਾਰ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ ਤੇ ਗੱਲਾਂ ਜਿੰਨੀਆਂ ਕਰਾਂਗੇ ਵਿੱਚ ਕਰੰਟ ਹੋਊਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਬਾਈ ਜੀ ਆਪਣਾ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਹਾਂ ਜੀ, ਸਤਾਈ ਤਰੀਕ ਨੂੰ ਵੀਡੀਓ ਕਰ ਰਹੇ ਆ।
ਅੱਜ ਆਪਾਂ ਮੈਂ ਕਹਿੰਦਾ ਸਤਾਈ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ ਨਾ।
ਵੀਡੀਓ ਟਾਈਮ ਵੀ ਦਸ ਗਿਆਰਾਂ ਦਾ ਟਾਈਮ ਹੋਊਗਾ ਹੁਣ।
ਤੇ ਜਿਹੜੀ ਆਪਾਂ ਬੱਚੀ ਦੇਖੀ ਹੈ ਨੈਕਸਟ ਸੂਆ ਕਿਹੜਾ ਸੂਈ ਹੈ?
ਸੂਆ ਦੂਜਾ ਮੇਰੇ ਦੰਦਾਂ 'ਚ ਸੀਗੀ ਆ। ਭਲੂਣ ਨੇ ਪੱਚੀ ਤੋਂ ਛੱਬੀ ਕਿਲੋ ਦੁੱਧ ਕੱਢਿਆ ਹੈਗਾ ਵੀਰੇ ਜਦੋਂ ਆਪਾਂ ਲਈ ਆ।
ਐਤਕੀ ਪੱਚੀ ਮੰਨ ਕੇ ਹੀ ਲੈ ਜੇ।
ਪੱਚੀ ਮੰਨ ਲੈ, ਚੌਵੀ ਮੰਨ ਲੈ, ਉਹ ਆਪ ਜੱਜਮੈਂਟ ਆਪ ਕਰੇ। ਮੈਂ ਇਹ ਚੋਂ ਆਪਾਂ ਨਹੀਂ ਕਹਿੰਦੇ ਵੀ ਆਪਾਂ ਹਵਾ ਜਾਣਾ ਦੇਈਏ ਵੀ ਇੰਨਾ ਇੰਨਾ, ਉਹਦਾ ਫਾਇਦਾ ਨਹੀਂ ਹੈਗਾ।
ਕਹਿਣ ਦਾ ਭਾਵ ਜੇ ਕੋਈ
ਜਦੋਂ ਆਪਾਂ ਏਜੰਸੀ ਦੇ ਵਿੱਚ ਬੁਲਟ ਲੈਣ ਵਗ ਜਾਂਦੇ ਆ, ਉਹਦੇ ਉੱਥੇ ਐਵਰੇਜ ਨਹੀਂ ਦੇਖਣੀ ਪੈਂਦੀ ਜਦੋਂ ਆਪਾਂ ਜਦੋਂ ਚੀਜ਼ ਲਵਾਂਗੇ ਆਪਾਂ।
ਵੀ ਕਹਿਣ ਦਾ ਭਾਵ ਬੁਲਟ ਵਾਲੀ ਗੱਲ ਇਹਦੇ ਨਾਲ ਆ ਵੀ ਜਿਹਨੇ ਲੈਣੀ ਆ ਉਹ ਇਹ ਦੇਖੇ ਵੀ ਸੋਚ ਸਮਝ ਕੇ ਲਵੇ।
ਹਾਂ, ਉਹ ਆਪਦੀ ਸੋਚ ਸਮਝ ਕੇ ਦੇਖ ਕੇ ਲੈ।
ਆਪਣਾ ਕੰਮ ਆ
ਕਿਉਂ ਮੈਂ ਵੀ ਹੁਣ ਜਦੋਂ ਅਸੀਂ ਜਾਂਦੇ ਆ, ਦੋ ਤਿੰਨ ਬੰਦੇ ਨਾਲ ਜਾਂਦੇ, ਮੇਰਾ ਭਰਾ ਆਇਆ ਸੀ, ਸੋਚ ਸਮਝ ਕੇ ਲੈ ਜਾਂਦੀ ਵੀ ਇਹ ਕਿੰਨਾ ਦੁੱਧ ਕੱਢੂਗੀ, ਕਿੰਨਾ ਕਿਵੇਂ ਕਿਵੇਂ ਵਿਕੂਗੀ ਇਹ।
ਜੱਜ ਗੱਲਾਂ।
ਸੌ ਸੌ ਪਰਸੈਂਟ ਸਾਨੂੰ ਐਂ ਹੁੰਦਾ ਵੀ ਪੰਜ ਚਾਰ ਮਿੰਟਾਂ ਦੇ ਵਿੱਚ ਵਿਕਿਆ, ਆਪਾਂ ਗਾਹੀਂ ਉਹ ਲੈਣਾ ਜ਼ਿਆਦਾ ਜ਼ਿਆਦਾਤਰ ਤਾਂ।
ਚੱਲ ਬਾਕੀ ਆਪਣੀ ਇਦੂ ਕਹਾਂ ਕਿਸਮਤ ਕੰਮ ਕਰਦੀ ਆ।
ਬਾਕੀ ਕਿਸਮਤ ਮੈਂ ਤਾਂ ਕਿਸਮਤ ਹੀ ਆ ਕਿ ਮੌਕੇ ਦੀ ਗੱਲ ਵੀਰੇ ਯਾਰ।
ਹੁਣ ਜਿਹੜਾ ਬੰਦਾ ਲਊਗਾ ਉਹਦੀ ਨਿਰਖ ਭਰ ਕਰ ਲੈਣਾ।
ਨਿਰਖ ਫਰਕ ਕੇ ਲਵੇ। ਗਾਂ ਚੰਗੀ ਹੈ, ਜੇਰ ਪਈ ਪਈ ਹੈ, ਬਾਂਗਰ ਬੱਸੀ ਹੈ, ਜਰਸੀ ਬੱਸੀ ਵੀ ਚੰਗੇ ਸੀਮਨ ਦੀ ਹੈ। ਖੋਲੀ ਜਿੱਡੀ ਬੱਸੀ ਤਾਂ ਹੋਣੀ ਹੈ, ਦੇਖੀ ਲੈ ਲੈ।
ਮਗਰ ਆ ਗਈ ਬੱਚੀ, ਜੇਰ ਫੁੱਲ ਜੇਰ ਪਈ ਆ ਹਨਾ, ਬੱਠਲ ਜੇਰ ਦਾ ਪੈ ਗਿਆ।
ਹਾਂ, ਪੂਰੀ ਫੁੱਲ ਜੇਰ ਪਈ ਆ ਵੀਰੇ। ਹਾਂ ਹਾਂ,
ਤੇ ਆਪਾਂ ਧਾਰਾ ਧੂਰਾ ਮਾਰ ਕੇ ਦੇਖ ਲਿਆ ਕਿ ਦੇਖਣੀ ਆ ਹਜੇ?
ਧਾਰਾਂ ਦਾ ਇੱਕ ਨੰਬਰ ਚਵਾਈ ਦੀ, ਇੱਕ ਨਲਕਾ ਮਾਰੀ ਚਵਾ ਮਾਰ ਕੇ ਵੀ ਦਿਖਾ ਦੀ ਕਿਰਾ, ਮਾਰ ਤੋਰ ਦਿਖਾ ਦੀ ਕਿਰਾ।
ਪਹਿਲਾਂ ਧਾਰਾ ਮਾਰ ਰਹੇ ਆ। ਧਾਰਾਂ ਦੇਖ ਸਕਦੇ ਹੋ, ਪੂਰਾ
ਚਵਾਈ ਦੀ ਇੱਕ ਨੰਬਰ ਹੋ ਜਿਹੜੀ ਪੰਜ ਇੱਕ ਤੋਂ ਕਰਾਓ ਹੋਵੇ, ਉਹ ਬਾਅਦ ਨਸਲ ਵਾਲੀ ਗਾਂ ਹੋਵੇ, ਆਪਣੇ ਦੋਨਾਂ ਦਾ ਚਵਾਈ ਕਰਾਓ, ਲੱਤ ਖਾਣ ਵਾਲਾ ਕੰਮ ਨਹੀਂ ਹੋਣਾ ਆਪਣੇ ਕੋਲ ਜੀ।
ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ।
ਪਾਓ ਨਾ ਪਾਓ, ਨਸਲ ਵਾਲੀ ਗਾਂ ਤਾਂ ਹੀ ਹੁੰਦਾ। ਮੁੱਠੀ ਚਵਾਈ ਦੀ ਬਹੁਤ ਚੰਗਾ, ਥਣ ਵੀ ਮੁੱਠੀ ਮੁੱਠੀ ਦਾ ਲੱਗਾ ਵੀਰੇ।
ਸੋ ਧਾਰਾਂ ਦੇਖੋ ਜਮਾ ਹਨਾ, ਮੋਟਾ ਮੋਟਾ ਚੋਣਾ ਜਮਾ ਹਨਾ।
ਹਾਂ ਬਿਲਕੁਲ।
ਸੋ ਦੇਖੋ ਚਵਾਈ ਜਮਾ ਇੱਕ ਨੰਬਰ ਦੀ ਆ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ ਜਮਾ ਹਨਾ। ਤੋਰਦੀ ਬਾਹਰ ਨੂੰ, ਧਾਰਾਂ ਦੇਖੋ ਜਮਾ
ਹਾਂ ਬਿਲਕੁਲ। ਠੀਕ ਥਣ ਗਲਾਸ ਵਰਗਾ ਲੱਗਾ ਦੇਖੀ ਥਣ।
ਮੋਟਾ ਮੋਟਾ ਥਾਣਾ ਜਮਾ। ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ। ਦੂਜਾ ਸੂਆ ਜੈਨੂਅਨ, ਪਿੱਛੇ ਬੱਚੀ ਆ, ਜੇਰ ਪਵਾਤੀ, ਧਾਰਾਂ ਮਾਰ ਕੇ ਦਿਖਾਤੀਆਂ ਤੇ ਚੋਣ ਚਵਾ ਦੀ ਕੋਈ ਪਾਸਾ ਆਸਾ ਨਹੀਂ ਹਨਾ,
ਇੱਕ ਨੰਬਰ ਮੈਂ ਦੇ ਲੇਵਾ ਫੀਟਿੰਗ ਨਾਲ ਲੱਗਿਆ। ਬੈਠਦਾ ਚਾਹੇ ਕਹੋਂਦੇ ਵੀ ਤੀਹ ਕਿਲੋ ਵੀ ਦੁੱਧ ਦੇ ਦੇ, ਪਰ ਆਪਾਂ ਦੁੱਧ ਦੀ ਗਾਰੰਟੀ ਨਾਲ ਥਣ ਲੇਵੇ ਦੀ ਕਿੱਦਾਂ ਦੀ ਲੱਗਿਆ ਵੀਰੇ ਯਾਰ।
ਗਿੱਠ ਗਿੱਠ ਤੇ ਥਾਣਾ ਹਨਾ।
ਹਾਂ, ਕਹਾਂ ਕਲਮ ਵਾਲਾ ਥਣ ਲੱਗਿਆ, ਮੁੱਠੀ ਵਾਲਾ ਜਮਾ।
ਇਹਦੇ ਆਪਾਂ ਪੈਸਿਆਂ ਦੀ ਗੱਲ ਕਰੀਏ ਕਿੰਨੇ ਕਾ
ਪੈਸੇ ਜੇ ਆਪਾਂ ਨੱਬੇ ਪਚਾਨਵੇਂ ਮੰਗਦੇ ਤਾਂ ਵੀ ਵੀਰੇ ਥੋੜਾ ਗਾ, ਪਚਾਸੀ ਹਜ਼ਾਰ ਦੀ ਆਪਾਂ ਬੈਠ ਦੇ ਦਾਂਗੇ।
ਇਮਾਨ ਤਾਨ
ਮਾਨ ਤਾਨ ਤਾਂ ਆਪਾਂ ਦੇ ਕੇ ਤੋਰਾਂਗੇ ਵੀਰੇ ਯਾਰ। ਆ ਹੋਰ ਕੱਢ ਦੇ ਤਰਦਮੀ ਦਿਖਾ ਦੇ ਕਿਰਾ ਮੜੀ ਬਾਈ ਯਾਰ,
ਕਹਿੰਦਾ ਬਾ ਪਚਾਸੀ ਦੇ ਵਿੱਚੋਂ ਨਰਮ ਹੋ ਜੂਗੀ।
ਨਰਮ ਕਰ ਦਾਂਗੇ ਮਾੜੀ ਮੋਟੀ ਯਾਰ। ਦੇਖੀਏ ਜੇ ਜੂਰ ਪ੍ਰੋਪਰ ਪੈ ਗਈ ਹੈ।
ਬਾਕੀ ਇਹਦੇ ਵਿੱਚ ਤਾਂ ਕੋਈ ਪਰਦਾ ਫਾਸ ਰਿਹਾ ਹੀ ਨਹੀਂ ਹਨਾ,
ਹਾਂ, ਹੁਣ ਤਾਂ ਸਰ ਬਸ ਇੱਕ ਜਾ ਕੇ ਰਾਹੁਲ ਨਾਲ ਕੋਈ ਰੜਕਣਾ ਲਿਆਉਣੀ, ਕੋਈ ਮਧਾਣੀ ਲਿਆਉਣੀ ਪਊ ਬਸ।
ਵੀ ਦੁੱਧ ਪੀਂਦੇ ਕਰਤਾ।
ਹਾਂ, ਦੁੱਧ ਪੀਂਦੇ ਕਰਤਾ ਤੇ ਥਣ ਲੈ ਭਾਰ ਦੀ ਗਰੰਟੀ ਯਾਰ।
ਠੀਕ ਹੈ, ਜੇਰ ਧਾਰ ਭਰਪੂਰ ਸਭ ਕੁਛ
ਹੋਰ ਦੱਸ ਯਾਰ, ਥਣਾਂ ਦੀ ਵੀ ਗਰੰਟੀ ਹੁਣ ਤਾਂ ਆ ਕੇ ਮਾਰ ਕੇ ਲੈ, ਫੇਰ ਵੀ ਗਰੰਟੀ ਆਪਣੇ ਥਣਾਂ ਦੀ ਯਾਰ ਨਹੀਂ।
ਜੈ ਕਰ। ਬਾਕੀ ਹੁਣ ਪਰਦਾ ਕੋਈ ਦੋ ਜਣੇ ਤਾਂ ਬਹਿ ਗਏ ਥੱਲੇ ਦੇ।
ਹਾਂ ਹਾਂ, ਕੁਝ ਵੀ ਨਹੀਂ ਕਹਿੰਦੀ ਭਰਾ ਮੇਰੇ, ਹੌਲੀ ਹੌਲੀ ਟਿਕਾਈ ਨਾਲ ਲੈ ਜਾ ਅੰਦਰ।
ਲੈ ਚੱਲ ਅੰਦਰ ਨੂੰ।
ਤੇ ਦੇਖੀ ਥਣ ਲੱਗਿਆ ਅਸਲ ਲੱਗਾ ਜੀ, ਮੁੱਲ ਦੇ ਲੱਗੇ ਨੂੰ ਥਣ ਵੀਰੇ ਯਾਰ।
ਪਚਾਸੀ ਦੇ ਵਿੱਚੋਂ ਮਾਨਤਾਨ ਹੋ ਜੂ। ਤੇ ਥਾਣ ਥੂਣ ਦੇਖੋ, ਮੋਟਾ ਮੋਟਾ ਥਾਣ ਮੁੱਠੀ ਵਾਲਾ ਹਨਾ।
ਹਾਂ, ਕਹਾ ਤਾਂ ਆਪਾਂ ਤੀਹ ਵੀ ਕਿਲੋ ਕਹਿੰਦਾ, ਉਹਦਾ ਫਾਇਦਾ ਨਹੀਂ ਨਾ ਕੱਚੇ ਗੱਲਾਂ ਕਰਦਾ ਨਾ।
ਤੇ ਲੇਵੇ ਵਾਲੇ ਪਾਸੋਂ ਦੇਖੋ, ਐਟਰ ਕਾ ਗੋਹਾ ਕਰਦੇ ਜਮਾ ਹਨਾ, ਕੋਈ ਇਹ ਨਹੀਂ ਵੀ ਮੋਕ ਜੀ ਮਰੀ ਜਾਂਦੀ ਹੈ।
ਹਾਂ, ਫਿਰ ਦੰਦਾਂ ਦੇ ਵਿੱਚ ਹੀ ਆ ਬਸੀ। ਨਾ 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 ਨਾ, ਮੋਕ ਮਾਰੀ ਮੈਂ ਤਾਜ਼ੀ ਸੂਈ ਹੈ ਨਾ,
ਲੇਵੇ ਲੂਵੇ ਦੀ ਬੜੀ ਖਬਰਦਾਰ ਹਨਾ।
ਬਾਹਲੀ ਚੰਗੀ ਹੈ ਕਿ ਅਸਲ ਬਹਿੜਾ ਵੀਰੇ ਇਹਨੂੰ ਕਹਿੰਦੇ ਨੇ।
ਸੋ ਥਾਣ ਥੂਣ ਦੇਖੋ ਕਿਆ ਬਾਤਾਂ। ਤੇ ਨੰਬਰ ਐਡਰੈਸ ਬੋਲੀ ਦੁਬਾਰੇ ਆਪਣਾ।
ਨੰਬਰ ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਨੰਬਰ ਹੈ ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਜੇਰ ਸਾਰੀ ਦੀ ਸਾਰੀ ਓਕੇ ਆ।
ਹਾਂ, ਤੇ ਲੇਵੇ ਕਰ ਖਬਰ ਖਤਰਨਾਕ ਖਬਰਦਾਰ ਵਾਲੀ ਹੈ ਜੀ, ਦੇਖੀ ਲੈ।
ਤੇ ਗਾਂ ਚੰਗੇ ਪਚਾਸੀ ਤੇ ਤਾਂ ਨਹੀਂ ਅੜਦਾ ਕਿਤੇ?
ਨਾ ਨਾ, ਦੇ ਦਾਂਗੇ ਯਾਰ ਵੀਰੇ ਆਪਾਂ, ਹਜ਼ਾਰ ਦੋ ਹਜ਼ਾਰ ਬਣ ਜੇ ਆਪਾਂ ਤਾਂ ਦੇ ਹੀ ਦੇਵਾਂਗੇ ਯਾਰ। ਹੋਰ।
ਠੀਕ ਆ, ਵੀਡੀਓ ਦੇਖਣ ਲਈ ਧੰਨਵਾਦ।